ਮਿੰਟੂ ਜੀ, ਕੱਲ ਦੀ ਜਦੋਂ ਦੀ ਕਲੇਰ ਨੇ ਇੱਕ ਇੰਟਰਵਿਊ ਦਿੱਤੀ, Pardeep Kaler ਨੇ, ਤੇ ਸਾਰੇ ਪਾਸੇ ਫਿਰ ਕਲੇਰ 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 ਹੋਈ ਪਈ ਹੈ।
ਜੀ ਜੀ।
ਪਰ ਉਹ ਕੱਲ ਵੀ ਕਿਤੇ ਲੱਗ ਰਿਹਾ ਸੀਗਾ ਕਿ ਕੁਝ ਗੱਲਾਂ ਜਿਹੜੀਆਂ ਬਿਨਾਂ ਸਿਰ ਪੈਰ ਦੀਆਂ ਨੇ, ਕਿਉਂਕਿ ਕੋਈ ਸਬੂਤ ਨਹੀਂ ਉਹ ਦੇ ਰਿਹਾ ਸੀ, ਕੁਝ ਗੱਲਾਂ ਤੇ ਉਹ ਆ ਨਹੀਂ ਰਿਹਾ ਸੀ। ਹੁਣ ਕਹਿੰਦੇ ਨੇ ਕਿ ਉਹਦੀਆਂ ਗੱਲਾਂ ਦੇ ਵਿੱਚੋਂ ਕਾਫੀ ਸਾਰੇ ਝੂਠ ਫੜੇ ਜਾ ਰਹੇ ਨੇ। ਕਿੰਨੀ ਕੁ ਸੱਚਾਈ ਹੈ, ਕੀ ਇਹ ਗੱਲ ਪੂਰੀ ਸਮਝਾਓ ਸਾਨੂੰ।
ਇਹ ਦੇਖੋ, ਗੱਲ ਇਹ ਹੈ ਕਿ ਝੂਠ ਸੱਚ ਜਿਹੜਾ ਹੁੰਦਾ ਹੈ, ਸਾਡਾ ਕੰਮ ਇਹ ਨਹੀਂ ਹੈ ਕਿ ਅਸੀਂ ਕਿਸੇ ਧਿਰ ਨੂੰ ਝੂਠਾ ਕਹੀਏ, ਸੱਚਾ ਕਹੀਏ।
ਜੀ
ਸਾਡਾ ਇਹ ਕਿ ਜੋ ਔਨ the record ਆ, ਅਸੀਂ ਉਹਦੀ ਰੋਸ਼ਨੀ ਦੇ ਵਿੱਚ ਗੱਲ ਕਰੀਏ।
ਬਿਲਕੁਲ।
ਸਾਡੇ ਲੋਕ ਜਿਹੜੇ ਆ, ਸਾਡੀ ਆਡੀਅੰਸ ਜਿਹੜੀ, ਉਹ ਫੈਸਲਾ ਕਰੇ।
ਜੀ
ਗੱਲ ਇਹ ਆ ਕਿ ਹੁਣ ਕੱਲ ਜਿਹੜੇ ਇਹ ਖੁਲਾਸੇ ਕੀਤੇ ਆ ਕਲੇਰ ਜੀ ਨੇ,
ਜੀ।
ਉਹ ਖੁਲਾਸੇ ਜਿਹੜੇ ਆ ਤੁਹਾਨੂੰ ਪਤਾ ਹੀ ਆ, ਦੂਸਰੇ ਪਾਸੇ ਵੀ ਕਲੇਰ ਸੀਗੇ ਤਾਂ ਉਹ ਕਿ ਲੋਕੀ ਘੇਰ ਪਾਉਂਦੇ ਸੀਗੇ ਨਾ।
ਬਿਲਕੁਲ। ਜੀ।
ਤਾਂ ਹੁਣ ਮਸਲਾ ਇਹ ਆ ਕਿ ਇਹ ਜਨਾਬ ਜਿਹੜੇ ਗੱਲ ਕੱਲ ਘੁੰਮ ਘੁਮਾ ਕੇ ਉੱਥੇ ਕਰਦੇ ਪਏ ਸਨ ਦੋਵੇਂ ਜਣੇ ਕਿ ਇੱਕ ਮਾਮਲਾ ਬੇਅਦਬੀ ਦਾ, ਦੂਸਰਾ ਮਾਮਲਾ ਮਾਫੀ ਦਾ, ਉਹਦੇ ਤੇ ਆਪਾਂ ਕੱਲ ਬਾਤ ਤਫਸੀਲ ਗੱਲ ਕੀਤੀ ਆ, ਉਧਰ ਮੈਂ ਨਹੀਂ ਜਾਊਂਗਾ।
ਜੀ ਬਿਲਕੁਲ। ਬਿਲਕੁਲ, ਸੰਖੇਪ ਦੇ ਵਿੱਚ ਗੱਲ ਹੋਈ ਸੀ ਕੱਲ ਇਸ ਬਾਰੇ।
ਮੇਰੇ ਖਿਆਲ ਦੇ ਨਾਲ ਬਾਤ ਤਫਸੀਲ ਹੋਈ ਆ, ਸੰਖੇਪ ਚ ਨਹੀਂ ਕੀਤੀ ਆਪਾਂ, ਸਗੋਂ ਖੁੱਲ੍ਹ ਕੇ ਕੀਤੀ ਆ।
ਜੀ ਜੀ
ਤੇ ਗੱਲ ਇਹ ਆ ਕਿ ਯਾਰ ਹੁਣ ਜਿਹੜਾ ਮਸਲਾ ਹੈ ਉਹ ਇੱਥੇ ਉਲਝ ਜਾਂਦਾ ਹੈ ਕਿ ਇੱਕ ਖੁਲਾਸਾ ਹੋਰ ਕਰਦਾ ਹੈ ਕਲੇਰ।
ਜੀ।
ਕਿਆ ਕਹਿ ਰਿਹਾ ਉਹ? ਉਹ ਕਹਿੰਦਾ ਕਿ ਜਿਸ ਵੇਲੇ ਮਾਫੀ ਦੇ ਦਿੱਤੀ ਗਈ, ਮਾਫੀਨਾਮਾ ਸ੍ਰੀ ਅਕਾਲ ਤਖਤ ਸਾਹਿਬ ਤੇ ਪ੍ਰਵਾਨ ਹੋ ਗਿਆ, ਉਸ ਤੋਂ ਬਾਅਦ ਬਹੁਤ ਵੱਡਾ ਵਿਰੋਧ ਜਿਹੜਾ ਸੀਗਾ ਉਹ ਇਸ ਮਾਫੀਨਾਮੇ ਦੇ ਉਲਟ ਖਲੋ ਗਿਆ।
ਜੀ। ਜੀ ਜੀ।
ਉਸ ਤੋਂ ਬਾਅਦ ਇੱਕ ਵਾਰੀ ਫੇਰ ਸਾਡੀ ਮੀਟਿੰਗ ਹੁੰਦੀ ਹੈ ਸੁਖਬੀਰ ਸਿੰਘ ਬਾਦਲ ਦੇ ਨਾਲ ਦਿੱਲੀ 'ਚ, ਤੇ ਉੱਥੇ ਸੁਖਬੀਰ ਸਿੰਘ ਬਾਦਲ ਕਹਿੰਦਾ ਕਿ ਚਲੋ ਕੋਈ ਗੱਲ ਨਹੀਂ ਹੈ, ਗੱਲ ਥੋੜੀ ਵਿਗੜੀ ਆ, ਤੁਸੀਂ ਇਦਾਂ ਕਰੋ ਕਿ ਇੱਕ ਸਪਸ਼ਟੀਕਰਨ ਹੋਰ ਦੇਵੋ।
ਜੀ।
ਸਪਸ਼ਟੀਕਰਨ ਨਹੀਂ, ਇਨ ਸੈਂਸ ਕਿ ਪ੍ਰੈਸ ਨੋਟ ਜਾਰੀ ਕਰ ਦਿਓ।
ਜੀ।
ਪ੍ਰੈਸ ਨੋਟ ਜਾਰੀ ਕਰਕੇ ਕਹਿ ਦਿਓ ਕਿ ਅਸੀਂ ਸਭਨਾ ਧਰਮਾਂ ਦਾ ਸਤਿਕਾਰ ਕਰਦੇ ਹਾਂ ਇਤਿਆਦਿ ਵਗੈਰਾ ਜਿਹੜੀਆਂ ਗੱਲਾਂ ਕਹੀਆਂ ਉਹ ਲਿਖ ਦਿਓ। ਕਹਿੰਦੇ ਕਿ ਉੱਥੇ ਇੱਕ ਸ਼ਖਸ ਹੋਰ ਮੌਜੂਦ ਸੀ, ਉਹ ਸੀ Balwant Singh Ramuwalia.
ਜੀ।
ਤੇ ਜਿਹੜੇ ਸੁਖਬੀਰ ਸਿੰਘ ਬਾਦਲ ਸੀ ਉਹ ਉਸ ਵੇਲੇ ਕਹਿੰਦੇ ਕਿ ਹਾਂ ਬਾਈ ਰਾਮੂਵਾਲੀਆ ਸਾਹਿਬ, ਤੁਸੀਂ ਥੋੜੀ ਹੈਲਪ ਕਰੋ ਬਈ ਇਹ ਜਿਹੜਾ ਲਿਖਣਾ ਪ੍ਰੈਸ ਨੋਟ ਤੇ ਇਹਨੂੰ ਬਣਾਉਣ ਦੇ ਵਿੱਚ ਇਹਨਾਂ ਦੀ ਮਦਦ ਕਰੋ। ਤੇ ਕਹਿੰਦੇ ਕਿ ਕੁਝ ਲਾਈਨਾਂ ਜਿਹੜੀਆਂ ਉਹ ਖੁਦ ਰਾਮੂਵਾਲੀਆ ਨੇ ਲਿਖੀਆਂ
ਲਿਖੀਆਂ ਨੇ।
ਹੁਣ ਦੇਖੋ, ਜਦੋਂ ਰਾਮੂਵਾਲੀਆ ਦਾ ਜ਼ਿਕਰ ਆਇਆ ਤੇ ਮੇਰਾ ਵੀ ਮੱਥਾ ਖੁੜਕਿਆ ਥੋੜਾ ਜਿਹਾ।
ਜੀ।
ਮੈਂ ਕਿਹਾ ਕਿ ਯਾਰ Balwant Singh Ramuwalia ਤਾਂ ਫਿਰ ਕਿਸੇ ਨਾ ਕਿਸੇ ਰਾਹ ਪਾ ਸਕਦੇ ਆਪਣੇ ਵਰਗੇ ਬੰਦਿਆਂ ਨੂੰ, ਜਿਹੜੇ ਇਸ ਵੇਲੇ ਦੁਬਿਧਾ ਚ ਹੋਣਗੇ, ਭੰਬਲ ਭੂਸੇ ਚ ਹੋਣਗੇ, ਕੌਣ ਸੱਚ ਬੋਲ ਰਿਹਾ, ਕੌਣ ਝੂਠ ਬੋਲ ਰਿਹਾ, ਬਈ ਕਿਹਦੀਆਂ ਗੱਲਾਂ ਨੂੰ ਮੰਨੀਏ, ਕਿਹਦੇ ਤੇ ਯਕੀਨ ਕਰੀਏ, ਕਿਹਦੇ ਤੇ ਨਾ ਕਰੀਏ, ਵਗੈਰਾ ਵਗੈਰਾ।
ਜੀ ਜੀ।
ਤਾਂ ਇਤਫਾਕਨ ਕੀ ਹੈ ਕਿ ਰਾਮੂਵਾਲੀਆ ਨੂੰ ਅਸੀਂ ਕਾਲ ਲਾ ਲਈ ਤੇ ਉਹਨਾਂ ਨੇ ਕਾਲ ਚੱਕ ਵੀ ਲਈ।
ਜੀ।
ਨਹੀਂ ਤਾਂ ਆਮ ਤੌਰ ਤੇ ਕੀ ਹੁੰਦਾ ਕਿ ਜਿਹੜੇ ਬਜ਼ੁਰਗ ਨੇਤਾ ਨੇ ਉਹ ਛੇਤੀ ਕੀਤਿਆਂ ਚੁੱਕਦੇ ਨਹੀਂ।
ਜੀ ਜੀ।
ਇਹਨਾਂ ਨੇ ਚੁੱਕ ਲਿਆ। ਹਾਲਾਂਕਿ ਖਬਰ ਅਸੀਂ ਕੀਤੀ ਸੀ, ਥੋੜੀ ਉਹ ਨਾਰਾਜ਼ਗੀ ਵੀ ਰੱਖਦੇ ਮੇਰੇ ਨਾਲ, ਚਲੋ ਉਹ ਆਪੋ ਆਪਣੀ ਥਾਂ ਤੇ ਆ।
ਜੀ ਬਿਲਕੁਲ।
ਤਾਂ ਉਹਨਾਂ ਨੇ ਮੈਨੂੰ ਕਿਹਾ ਕਿ ਦੱਸ ਭਰਾ। ਮੈਂ ਕਿਹਾ ਜੀ ਗੱਲ ਇਹ ਆ ਕਿ ਰਾਮੂਵਾਲੀਆ ਸਾਹਿਬ ਤੁਸੀਂ ਉੱਥੇ ਬੈਠੇ ਸੀਗੇ, ਤੁਸੀਂ ਉੱਥੇ ਸਭ ਕੁਝ ਦੇਖਿਆ ਤੇ ਹੁਣ ਤੁਸੀਂ ਮੋਹਰ ਲਾਓ ਵੀ ਹਾਂ ਇਹ ਸਭ ਕੁਝ ਹੋਇਆ, ਤਾਂ ਕਿ ਅਸੀਂ ਕੋਈ ਗੱਲ ਮੰਨ ਸਕੀਏ ਠੋਸ ਰੂਪ ਦੇ ਵਿੱਚ ਕਿ ਇਸ ਗੱਲ ਨੂੰ ਪ੍ਰਮਾਣਿਤ ਕਰਦਾ ਆ ਐਵੀਡੈਂਸ
ਜੀ, ਬਿਲਕੁਲ ਜੀ।
ਉਹ ਆਪਦੇ ਅੰਦਾਜ਼ ਦੇ ਵਿੱਚ ਬੋਲੇ, ਉਹ ਕਹਿੰਦੇ ਜਿੰਨਾ ਧਰਤੀ ਦਾ ਆਕਾਰ ਏ ਉਹ ਤੋਂ 8 ਗੁਣਾ ਵੱਡਾ ਝੂਠ ਬੋਲ ਰਿਹਾ ਕਲੇਰ। ਉਹ ਬੋਲਦੇ ਇਸ ਤਰ੍ਹਾਂ।
ਜੀ ਜੀ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਰਾਮੂਵਾਲੀਆ ਕਹਿੰਦੇ ਕਿ ਜਿੰਨਾ ਧਰਤੀ ਦਾ ਆਕਾਰ ਆ ਉਹ ਤੋਂ 8 ਗੁਣਾ ਵੱਡਾ ਝੂਠ ਆ ਕਿ ਜੇ ਇਹ ਗੱਲ ਕਹਿੰਦਾ ਹੈ ਨਾ, ਤਾਂ ਮੈਂ ਹੈਰਾਨ ਆ ਕਿਉਂ ਗੱਲ ਕਹਿ ਰਿਹਾ।
ਝੂਠ ਬੋਲ ਰਿਹਾ ਜੀ।
ਉਹ ਕਹਿੰਦੇ ਕਿ ਮੈਨੂੰ ਮੇਰੇ ਕਿਸੇ ਨੇ, ਆਪਣੇ ਅਜ਼ੀਜ਼ ਨੇ ਕੋਈ ਵੀਡੀਓ ਦਿਖਾਇਆ ਕੱਲ੍ਹ ਵਾਲਾ ਤੇ ਉਹਨਾਂ ਨੇ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਥੋੜਾ ਰੁੱਖਾ ਜਿਹਾ ਸ਼ਬਦ ਹੀ ਬੋਲਿਆ ਕਲੇਰ ਪ੍ਰਤੀ, ਮੈਂ ਹੁਣ ਨਹੀਂ ਬੋਲੂੰਗਾ।
ਜੀ, ਚਲੋ।
ਤਾਂ ਉਹ ਬੋਲ ਕੇ ਕਹਿੰਦੇ ਕਿ ਝੂਠ ਬੋਲ ਰਿਹਾ। ਤਾਂ ਉਹ ਕੁਝ ਖਾਣਾ ਵਾਣਾ ਵਗੈਰਾ ਖਾ ਰਹੇ ਸੀ ਕਿਤੇ, ਮੈਂ ਫਿਰ ਉਸ ਤੋਂ ਬਾਅਦ ਜ਼ਿਆਦਾ ਉਹਨਾਂ ਨੂੰ ਕਹਿ ਲਓ ਕਿ ਨਹੀਂ ਪਰੇਸ਼ਾਨ ਕੀਤਾ ਕਿ ਆਹ ਸਵਾਲ ਦਾ ਜਵਾਬ ਦਿਓ ਜੀ, ਆਹ ਸਵਾਲ ਦਾ ਜਵਾਬ ਦਿਓ ਪਰ ਹੁਣ ਜੇ ਆਈਏ ਇਸ ਗੱਲ ਤੇ ਕਿ ਜਿੱਦਾਂ ਦੀ ਕਹਾਣੀ ਜਿਹੜੀ ਆ ਹੁਣ ਤੁਰੀ ਆ, ਅਸੀਂ ਫੇਰ ਕਲੇਰ ਨੂੰ ਲਾਇਆ ਫੋਨ ਕਿ ਤੁਹਾਡੀ ਗੱਲ ਜਿਹੜਾ ਤੁਸੀਂ ਦਾਅਵਾ ਕਰ ਰਹੇ ਹੋ ਹਜ਼ੂਰ ਕਿ ਬਾਈ ਰਾਮੂਵਾਲੀਆ ਉੱਥੇ ਸੀ, ਉਹਨਾਂ ਨੇ ਪ੍ਰੈਸ ਨੋਟ ਦੇ ਵਿੱਚ ਸਾਡੀ ਹੈਲਪ ਕੀਤੀ ਆ, ਤੇ ਰਾਮੂਵਾਲੀਆ ਤੇ ਕਹਿ ਰਹੇ ਆ ਕਿ ਮੈਂ ਤੇ ਉੱਥੇ ਆ ਨਹੀਂ, ਇਹ ਝੂਠ ਬੋਲਦਾ।
ਜੀ। ਜੀ ਬਿਲਕੁਲ, ਜੀ, ਨਹੀਂ ਸੀ, ਬਿਲਕੁਲ।
ਕਲੇਰ ਕਹਿੰਦਾ ਆ ਕਿ ਦੇਖੋ ਮੈਂ ਆਪਦੀ ਗੱਲ ਕਹਿਤੀ ਆ, ਇਹ ਉੱਥੇ ਸੀ, ਹੁਣ ਮੰਨਦਾ ਜਾਂ ਨਹੀਂ ਮੰਨਦਾ ਮੈਂ ਕੀ ਕਹਾਂ, ਮੈਂ ਤੇ ਆਪਦੀ ਗੱਲ ਕਹਿ ਦਿੱਤੀ ਆ।
ਜੀ,
ਕੁਝ ਹੋਰ ਸਵਾਲ ਸੀਗੇ।
ਬਿਲਕੁਲ
ਚਲੋ ਰਾਮੂਵਾਲੀਆ ਵੇਖੋ ਹੁਣ ਇਹਦੇ ਚੋਂ ਲੌਜੀਕਲੀ ਆਪਾਂ ਇੱਕ ਤੱਥ ਲੈ ਕੇ ਅੱਗੇ ਚੱਲਦੇ ਹਾਂ।
ਜੀ।
Balwant Singh Ramuwalia ਕੇਂਦਰੀ ਮੰਤਰੀ ਰਹੇ ਆ, ਵੱਡੇ ਲੀਡਰਾਂ ਦੇ ਨਾਲ ਪੁਰਾਣੇ ਲਿੰਕ ਸੀਗੇ।
ਜੀ ਜੀ।
ਇਹ ਕੀ ਆ ਕਿ ਅਕਾਲੀ ਦਲ ਦੇ ਵਿੱਚ ਆਪਦੀ ਪਾਰਟੀ ਦਾ ਮਰਜ਼ਰ ਕਰਦੇ ਆ, ਉਸ ਤੋਂ ਬਾਅਦ ਸ਼ਾਹੀ ਠਾਠ ਮਾਣਦੇ ਆ ਅਕਾਲੀ ਸਰਕਾਰ 'ਚ।
ਜੀ। ਜੀ।
ਉਸ ਤੋਂ ਬਾਅਦ ਹਰਭਜਨ ਮਾਨ ਵੀ ਆਉਂਦੇ ਆ ਕਿਉਂਕਿ ਉਹ ਵੀ ਰਿਸ਼ਤੇਦਾਰ ਨੇ ਨੇੜੇ ਦੇ, ਇਹਨਾਂ ਦੀ ਬੇਟੀ ਵੀ ਆਉਂਦੀ ਆ ਜਿਹੜੀ ਕਿ ਭਾਜਪਾ 'ਚ ਹੈ।
ਜੀ ਜੀ ਜੀ।
ਜਦੋਂ ਸੁਖਬੀਰ ਸਿੰਘ ਬਾਦਲ ਐਂਡ ਕੰਪਨੀ ਦਾ ਕਹਿ ਲਓ ਕਿ ਪਾਣੀ ਲੱਥਣਾ ਸਟਾਰਟ ਹੋ ਗਿਆ, ਡਾਊਨਫਾਲ ਜਿਸ ਨੂੰ ਅੰਗਰੇਜ਼ੀ 'ਚ ਆਪਾਂ ਕਹਿੰਦੇ ਆ, ਤੇ ਸੁਖਬੀਰ ਸਿੰਘ ਬਾਦਲ ਦਾ ਲੜ ਛੁਡਾ ਕੇ ਭੱਜਣ ਵਾਲਿਆਂ ਚੋਂ ਸਭ ਤੋਂ ਜੇ ਕੋਈ ਪਹਿਲਾ ਕਹਿ ਲਓ ਕਿ ਦੌੜਾਕ ਸੀ ਤਾਂ ਉਹ ਰਾਮੂਵਾਲੀਆ ਸੀ।
ਜੀ, ਕਹਿ ਦਿੰਦੇ ਹਾਂ ਬਿਲਕੁਲ ਜੀ।
ਕਿਉਂਕਿ ਰਾਮੂਵਾਲੀਆ ਐਸੇ ਸ਼ਖਸ ਨੇ ਕਿ ਇਹਨਾਂ ਨੂੰ ਪੰਜਾਬ ਦੀ ਰਾਜਨੀਤੀ ਦਾ ਮੌਸਮ ਵਿਗਿਆਨੀ ਕਿਹਾ ਜਾ ਸਕਦਾ, ਜਿਵੇਂ ਰਾਮਵਿਲਾਸ ਪਾਸਵਾਨ ਨੂੰ ਕਿਹਾ ਜਾਂਦਾ ਸੀ।
ਹੂੰ
ਇਹਨਾਂ ਨੂੰ ਪਤਾ ਹੁੰਦਾ ਕਿ ਬਾਈ ਗੋਟੀ ਹੁਣ ਕਿਹਦੀ ਫਿੱਟ ਹੋਣੀ ਆ। ਇਹਨਾਂ ਨੂੰ ਪੁੱਛਿਆ ਕਿ ਤੁਸੀਂ ਅਕਾਲੀ ਦਲ ਕਿਉਂ ਛੱਡ ਦਿੱਤਾ?
ਹੂੰ
ਇਹ ਫਿਰ ਉਸੇ ਅੰਦਾਜ਼ 'ਚ, ਹੁਣ ਚਲੋ ਬਜ਼ੁਰਗ ਨੇ, ਸਨਮਾਨਯੋਗ ਨੇ, ਮੈਂ ਵਾਰ-ਵਾਰ ਨਹੀਂ ਕਰੂੰਗਾ, ਇਹਨਾਂ ਦਾ ਇੱਕ ਅੰਦਾਜ਼ ਹੈ।
ਜੀ।
ਇਹ ਕਹਿੰਦੇ ਵੀ ਮੈਂ ਤਾਂ ਹੁਣ ਮੰਜ਼ਿਲ ਨੂੰ ਜਾਣਾ ਸੀ।
ਹੂੰ
ਹੁਣ ਗੱਲ ਇਹ ਆ ਕਿ ਇਹ ਟੈਂਪੂ ਸੀ, ਹੌਲੀ ਹੌਲੀ ਤੁਰਿਆ ਜਾਂਦਾ ਸੀ, ਬੁਰੇ ਹਾਲ ਹੈ, ਪਿੱਛੋਂ ਬੱਸ ਆਈ ਆ, ਮੈਂ ਤੇ ਇਹਦੇ 'ਚ ਉਤਰ ਕੇ ਬੱਸ ਤੇ ਸਵਾਰ ਹੋ ਗਿਆ।
ਹੂੰ ਕੱਚੂ ਕੰਮੇ ਵਾਲਾ ਕੰਮ। ਜੀ। ਹੂੰ
ਚਲੋ ਵਾਕਿਆ ਰਾਤੋਂ ਰਾਤ ਇਹ ਚਲੇ ਗਏ ਜੀ ਉੱਥੇ ਅਖਿਲੇਸ਼ ਕੋਲ, ਇਹ ਜਾ ਕੇ ਉੱਥੇ ਮੰਤਰੀ ਬਣ ਗਏ।
ਹੂੰ ਹੂੰ
12 ਤੋਂ 17 ਦੇ ਦਰਮਿਆਨ ਸਰਕਾਰ ਉੱਥੇ ਅਖਿਲੇਸ਼ ਦੀ ਚੱਲ ਰਹੀ ਸੀ ਨਾ, ਇਹ ਜੇਲ੍ਹ ਮੰਤਰੀ ਬਣੇ।
ਸੱਚੀ ਵਿਗਿਆਨੀ ਸੀ, ਹੈ ਫਿਊਚਰ ਵੀ ਵੇਖਦੇ ਸੀ।
ਹਾਂਜੀ, ਜੇਲ੍ਹ ਮੰਤਰੀ ਬਣ ਗਏ।
ਜੀ।
ਇਹਨਾਂ ਨੇ ਜੇਲ੍ਹ ਮੰਤਰੀ ਹੁੰਦਿਆਂ ਕੰਮ ਵੀ ਕੀਤਾ, ਇੱਕ ਬੰਦੀ ਸਿੰਘ ਦੀ ਰਿਹਾਈ ਵੀ ਕਰਵਾਤੀ ਸੀ ਉੱਥੋਂ।
ਹੂੰ ਜੀ।
ਸੋ ਜਿਹੜਾ ਕੰਮ ਚੰਗਾ ਯਾਰ ਚੰਗਾ ਵੀ ਹੈ।
ਬਿਲਕੁਲ ਬਿਲਕੁਲ।
ਉਸ ਤੋਂ ਬਾਅਦ ਇਹ ਤੇ ਇੱਥੋਂ ਤੱਕ ਪਹੁੰਚ ਗਏ, ਇਹ ਕਹਿੰਦੇ ਸੀ ਖੁਸਰਿਆਂ ਦੇ ਘਰ ਮੁੰਡਾ ਹੋ ਸਕਦਾ ਹੈ, ਪਰ ਸੁਖਬੀਰ ਸਿੰਘ ਬਾਦਲ ਹੁਰੀ ਹੁਣ ਸੱਤਾ 'ਚ ਨਹੀਂ ਆਉਂਦੇ।
ਹੂੰ
ਜਿਹੜਾ ਬੰਦਾ ਹੁਣ ਦੇਖੋ ਗੱਲ ਇਹ ਆ ਕਿ ਚਲੋ ਕਿਸੇ ਜੈਂਡਰ ਤੇ ਮੈਂ ਨਹੀਂ ਟਿੱਪਣੀ ਕਰਦਾ, ਇਹ ਇਹਨਾਂ ਦਾ ਬਿਆਨ ਸੀ, ਮੈਂ ਇਸ ਨੂੰ ਕੋਟ ਕਰ ਰਿਹਾ।
ਦੱਸੋ ਜੀ। ਹਾਂ, ਤੁਸੀਂ ਤਾਂ ਹੂਬਹੂ ਜਿਹੜਾ ਬਿਆਨ ਕੋਟ ਕੀਤਾ, ਬਿਲਕੁਲ
ਹਾਂਜੀ, ਸਾਡੇ ਵਾਸਤੇ ਸਨਮਾਨਯੋਗ ਨੇ ਸਾਰੇ।
ਜੀ।
ਅੱਛਾ, ਕਹਿਣ ਦਾ ਮਤਲਬ ਕਿ ਕੁਝ ਵੀ ਹੋ ਸਕਦਾ ਹੈ, ਪਰ ਸੁਖਬੀਰ ਸਿੰਘ ਬਾਦਲ ਜਾਂ ਅਕਾਲੀ ਦਲ ਬਾਦਲ ਜਿਹੜਾ ਹੈ ਨਾ, ਉਹ ਨਾ ਹੁਣ ਉਹ ਨਹੀਂ ਹੁਣ ਤਾਬੇ ਆਉਂਦੇ।
ਹੂੰ ਸੱਤਾ 'ਚ ਨਹੀਂ ਆ ਸਕਦੇ ਜੀ।
ਜਿਹੜਾ ਬੰਦਾ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਇੱਥੋਂ ਤੱਕ ਲੱਕੋਂ ਲੈਂਦਾ ਹੈ, ਜੇ ਉਹ ਮੰਨ ਲਓ ਉੱਥੇ, ਇੱਕ ਮੈਂ ਲੌਜੀਕਲੀ ਗੱਲ ਕਰ ਰਿਹਾ, ਕਿਸੇ ਨੇ ਮੰਨਣਾ ਨਾ ਮੰਨਣਾ ਉਹ ਉਹਦੇ ਤੇ ਡਿਪੈਂਡ ਹੈ।
ਹੂੰ ਜੀ ਜੀ।
ਫਰਜ਼ ਕਰੋ ਕਿ ਮੰਨ ਲਓ ਜੇ ਰਾਮੂਵਾਲੀਆ ਉੱਥੇ ਮੌਜੂਦ ਹੁੰਦੇ ਤਾਂ ਕੀ ਇਹ ਫਿਰ ਚੁੱਪ ਬਹਿੰਦੇ?
ਹੂੰ
ਇਹਨਾਂ ਨੇ ਤੇ ਨਾਲ ਦੀ ਨਾਲ ਹੀ ਰੌਲਾ ਚੱਕ ਦੇਣਾ ਸੀ ਕਿ ਬਾਈ ਦੇਖੋ ਆਹ ਗੱਲ ਹੈ, ਮੈਂ ਚੁੱਪ ਨਹੀਂ ਰਹਿ ਸਕਦਾ, ਮੇਰੀ ਜ਼ਮੀਰ ਇਜਾਜ਼ਤ ਨਹੀਂ ਦਿੰਦੀ ਜੀ, ਆਹ ਕਹਾਣੀ ਵਾਪਰੀ ਹੈ।
ਬਿਲਕੁਲ ਜੀ। ਬਿਲਕੁਲ
ਕੀ ਇਹ ਨਾ ਬੋਲਦੇ? ਅੱਜ ਤੱਕ ਇਹਨਾਂ ਖੁਲਾਸਾ ਕਿਉਂ ਨਹੀਂ ਕੀਤਾ?
ਜੀ।
ਇਹਨਾਂ ਸੁਖਬੀਰ ਸਿੰਘ ਬਾਦਲ ਜਾਂ ਅਕਾਲੀ ਦਲ ਬਾਦਲ ਦੇ ਉਲਟ ਬੋਲ ਕੇ ਤੇ ਫਿਰ ਇਹ ਗੱਲ ਰਾਜ਼ ਕਿਉਂ ਲੁਕਾ ਲਿਆ?
ਹੂੰ ਜੀ।
ਇਹ ਵੀ ਵੱਡਾ ਪ੍ਰਸ਼ਨ ਹੈ।
ਬਿਲਕੁਲ।
ਤਾਂ ਹੁਣ ਜਿਹੜਾ Pardeep Kaler ਹੈ, ਉਹ ਫਿਰ ਮੈਂ ਉਹਨੂੰ ਦੂਸਰੀ ਗੱਲ ਤੇ ਵੀ ਲਿਆਂਦਾ ਕਿ ਤੁਹਾਡਾ 164 ਦਾ ਬਿਆਨ ਹੈ ਜਿਹੜਾ ਕਿ ਦੈਨਿਕ ਭਾਸਕਰ ਨੇ ਛਾਪਿਆ, ਜਿਸ ਨੂੰ ਆਪਾਂ ਕੋਟ ਕੀਤਾ ਕੱਲ।
ਜੀ। ਹੂੰ ਜੀ।
ਮੈਂ ਆਖਿਆ ਵੀ ਕਲੇਰ ਸਰ ਇਹ ਵੀ ਤੇ ਦੱਸੋ ਨਾ, ਕਿਉਂਕਿ ਰਿਸਪੈਕਟ ਚਲੋ ਕਰਦੇ ਹਾਂ ਆਪਾਂ, ਠੀਕ ਹੈ, ਅਕਿਊਜ਼ਡ ਹੈ ਉਹ ਕੇਸ ਦੇ ਵਿੱਚ, ਕੋਈ ਚੱਕਰ ਨਹੀਂ ਹੈ।
ਜੀ।
ਤਾਂ ਚਲੋ ਮੈਂ ਬਾਅਦ ਪੁੱਛਿਆ ਕਿ ਤੁਸੀਂ 164 ਦਾ ਬਿਆਨ ਜਿਹੜਾ ਦੈਨਿਕ ਭਾਸਕਰ ਨੇ ਛਾਪਿਆ ਤੁਹਾਡਾ, ਉਹਦੇ ਵਿੱਚ ਤੁਸੀਂ ਕਹਿ ਰਹੇ ਹੋ ਕਿ ਬਈ ਮੈਂ ਤੇ ਉੱਥੇ ਆ ਸੁਣਿਆ ਜਦੋਂ ਲੋਕਟ ਵਾਲੀ ਗੱਲ ਹਨੀਪ੍ਰੀਤ ਤੱਕ ਪਹੁੰਚੀ, ਉਹ ਗੁੱਸੇ 'ਚ ਆ ਗਏ, ਉਹਨਾਂ ਨੇ ਕਿਹਾ ਕਿ ਕਰ ਦਿਓ ਬੇਅਦਬੀ, ਤੇ ਉਹਦੀ ਡਿਊਟੀ ਜਿਹੜੀ ਲਾਈ ਗਈ ਮਹਿੰਦਰਪਾਲ ਬਿੱਟੂ ਤੇ ਉਹਦੇ ਸਾਥੀਆਂ ਦੀ ਲਾਈ ਗਈ।
ਬਿਲਕੁਲ। ਜੀ। ਜੀ। ਹੂੰ ਜੀ।
ਮੈਂ ਆਖਿਆ ਜੀ ਮਹਿੰਦਰਪਾਲ ਬਿੱਟੂ ਮਰਨ ਤੋਂ ਪਹਿਲਾਂ ਕੀ ਤੁਹਾਨੂੰ ਪਤਾ ਇੱਕ ਡਾਇਰੀ ਲਿਖ ਕੇ ਗਿਆ,
ਹੂੰ
ਤੇ ਡਾਇਰੀ 'ਚ ਪਤਾ ਤੁਹਾਨੂੰ ਕੀ ਲਿਖਿਆ ਉਹਨੇ?
ਜੀ।
ਮੈਂ ਉਸ ਨੂੰ ਕਿਹਾ ਕਿ ਮਹਿੰਦਰਪਾਲ ਬਿੱਟੂ ਤੇ ਆਪਣੀ ਡਾਇਰੀ 'ਚ ਲਿਖਦਾ, ਮੈਂ ਕਿਹਾ ਜਿਹੜੀ ਤੁਹਾਡੇ ਅਖਬਾਰ 'ਚ ਛਪੀ ਸੀ,
ਜੀ।
ਮੈਂ ਕਿਹਾ ਬਿੱਟੂ ਤੇ ਇਹ ਗੱਲ ਲਿਖਦਾ ਹੈ ਉਸ ਡਾਇਰੀ ਦੇ ਵਿੱਚ ਮਰਨ ਤੋਂ ਪਹਿਲਾਂ ਕਿ ਜਿਹੜੇ ਸੰਬੰਧਿਤ ਪੁਲਿਸ ਅਧਿਕਾਰੀ ਸੀ, ਉਹਨਾਂ ਨੇ ਇੱਥੋਂ ਤੱਕ ਕਿਹਾ ਸੀਗਾ ਕਿ ਤੇਰੀ ਕੁੜੀ ਨੂੰ ਬੁਲਾ ਕੇ ਬਰੋਬਰ ਇੱਥੇ ਤੇਰੇ ਵਾਂਗੂ ਕਰਾਂਗੇ ਜਿਵੇਂ ਤੈਨੂੰ ਨੰਗਿਆ ਕੀਤਾ, ਤੇ ਮੈਂ ਡਰਦਾ ਮਾਰਾ ਉੱਥੇ ਕੀ ਨਾ ਕਰਦਾ।
ਹੂੰ ਜੀ।
ਤੁਸੀਂ ਕਹਿ ਰਹੇ ਹੋ ਕਿ ਉਹ ਆ ਮਰਨ ਤੋਂ ਪਹਿਲਾਂ ਇਹ ਲਿਖ ਰਿਹਾ ਕਿ ਮੇਰੇ ਤੇ ਨਜਾਇਜ਼ ਸਭ ਕੁਝ ਮੜ੍ਹ ਦਿੱਤਾ ਗਿਆ, ਜਦ ਕਿ ਉਹਨੇ ਇਹ ਵੀ ਹਵਾਲਾ ਦਿੱਤਾ ਕਿ ਮੇਰੀ ਸ਼ਾਦੀ ਦੀਆਂ ਰਸਮਾਂ ਜਾਨੀ ਸਭ ਸਿੱਖ ਪਰੰਪਰਾ ਦੇ ਅਨੁਸਾਰ, ਮਰਿਆਦਾ ਦੇ ਅਨੁਸਾਰ ਹੋਈਆਂ।
ਹੂੰ ਜੀ।
ਉਹ ਵਿੱਚ ਡਾਇਰੀ 'ਚ ਲਿਖਿਆ, ਮੈਂ ਖੁਦ ਪੜ੍ਹੀ ਹੈ।
ਜੀ।
ਤੇ ਕਲੇਰ ਪਤਾ ਕੀ ਕਹਿੰਦਾ? ਹੈਰਾਨਗੀ ਵਾਲੀ ਗੱਲ ਹੈ। ਉਹ ਕਹਿੰਦਾ ਜੀ ਮੈਂ ਤੇ ਡਾਇਰੀ ਪੜ੍ਹੀ ਨਹੀਂ, ਨਾ ਮੈਂ ਸੱਚ ਕਹੂੰ ਚ ਪੜ੍ਹੀ ਹੈ।
ਇਹ ਕਿਵੇਂ ਹੋ ਸਕਦਾ?
ਮੈਂ ਕਿਹਾ ਕਮਾਲ ਦੀ ਗੱਲ ਹੈ ਕਿ ਡੇਰੇ ਦਾ ਅਖਬਾਰ, ਜਦੋਂ ਤੁਸੀਂ ਡੇਰੇ ਨਾਲ ਜੁੜੇ ਹੋਏ ਹੋ, ਡੇਰੇ ਦਾ ਅਖਬਾਰ ਇੱਕ ਸਨਸਨੀਖੇਜ ਖੁਲਾਸਾ ਕਰਦਾ ਹੈ, ਤੁਸੀਂ ਕਹਿ ਰਹੇ ਹੋ ਕਿ ਯਾਰ ਨਹੀਂ, ਮੈਨੂੰ ਤਾਂ ਪਤਾ ਹੀ ਨਹੀਂ।
ਜੀ,
ਤੇ ਮੈਂ ਕਿਹਾ ਜੀ ਤੁਹਾਡਾ ਹਲਫੀਆ ਬਿਆਨ ਕੁਝ ਕਹਿ ਰਿਹਾ, ਜਦ ਕਿ ਇੱਥੋਂ ਦੀ ਇਨਵੈਸਟੀਗੇਸ਼ਨ ਇਹ ਕਹਿੰਦੀ ਹੈ ਕਿ ਜਦੋਂ ਹਨੀਪ੍ਰੀਤ ਹੋਰੀ ਗੁੱਸੇ 'ਚ ਆਏ, ਆਹ ਗੱਲ ਕਹੀ ਉਹਨਾਂ ਜੋ ਵੀ ਉੱਥੇ ਬੈਠੇ ਸੀਗੇ, ਤੇ ਸਭ ਤੋਂ ਪਹਿਲਾਂ ਤਾਂ ਡਿਊਟੀ ਲਾਈ ਤੁਹਾਡੀ।
ਹੋ ਨਹੀਂ ਸਕਦਾ। ਹੂੰ ਜੀ, ਹੂੰ ਹੂੰ ਬਿਲਕੁਲ।
ਇੱਥੋਂ ਦੀ ਜਿੰਨੀ ਵੀ ਜਾਂਚ ਪੜਤਾਲ ਜਾਂ ਜਿੰਨੀਆਂ ਵੀ ਹੁਣ ਤੱਕ ਦੀਆਂ ਥਿਊਰੀਆਂ, ਉਹ ਇਹੋ ਕਹਿੰਦੀਆਂ ਕਿ ਤੁਸੀਂ ਉੱਥੇ ਮੁੱਖ ਕਰਤਾ ਧਰਤਾ ਸੀ, ਸਭ ਤੋਂ ਪਹਿਲਾਂ ਲੱਗੀ ਤੁਹਾਡੀ ਡਿਊਟੀ।
ਜੀ, ਬਿਲਕੁਲ। ਉਹ ਤਾਂ ਉਹਨਾਂ ਨੇ ਆਪ ਵੀ ਮੰਨਿਆ ਸੀ।
ਹਾਂਜੀ, ਸੰਦੀਪ ਬਰੇਟਾ, ਹਰਸ਼ ਧੂਰੀ ਤੇ ਇਹ ਜਿਹੜਾ ਕਲੇਰ, Pardeep Kaler, ਕਿ ਡਿਊਟੀ ਤੇ ਲੱਗੀ ਤੁਹਾਡੀ ਤੇ ਤੁਸੀਂ ਤਾਲਮੇਲ ਕੀਤਾ ਮਹਿੰਦਰਪਾਲ ਬਿੱਟੂ ਹੋਰਾਂ ਨਾਲ, ਤੇ ਮਹਿੰਦਰਪਾਲ ਬਿੱਟੂ ਕਹਿੰਦਾ ਕਿ ਮੇਰੇ ਤੇ ਮੜਿਆ ਜਾ ਰਿਹਾ, ਤੇ ਹੁਣ ਤੁਸੀਂ ਕਿੱਥੇ ਖਲੋਤੇ ਹੋ ਦੱਸੋ?
ਹੂੰ ਜੀ, ਹੂੰ ਜੀ, ਹੂੰ
ਤੇ ਕਹਿੰਦੇ ਜੀ ਮੈਂ ਤਾਂ ਜੋ ਕਹਿਣਾ ਸੀ ਕਹਿ ਦਿੱਤਾ, 164 ਦੇ ਬਿਆਨ ਜਿਹੜੇ ਆ ਉਹਦੇ 'ਚ ਹੈਗਾ, 161 ਦੇ ਬਿਆਨ ਮੈਂ SIT ਦੇ ਸਾਹਮਣੇ ਦਿੱਤੇ, 164 ਦੇ ਬਿਆਨ ਮੈਂ ਉੱਥੇ ਦਿੱਤੇ। ਮੈਂ ਕਿਹਾ ਜੀ ਬਿਆਨਾਂ ਦੀ ਕੋਈ ਕਾਪੀ? ਉਹ ਕਹਿੰਦੇ ਜੀ ਉਹ ਤਾਂ ਪਬਲਿਕ ਡੋਮੇਨ 'ਚ ਹੈ। ਮੈਂ ਕਿਹਾ ਜੀ ਪਬਲਿਕ ਡੋਮੇਨ 'ਚ ਹੈ ਤਾਂ ਸਾਨੂੰ ਵੀ ਭੇਜ ਦਿਓ।
ਜੀ।
ਉਹ ਕਹਿੰਦੇ ਜੀ ਮੇਰੇ ਕੋਲ ਹੈ ਨਹੀਂ।
ਹੂੰ
ਤਾਂ ਮਤਲਬ ਕਿ ਹੁਣ ਇੱਥੇ ਵੀ ਇੱਕ ਪ੍ਰਸ਼ਨ ਹੈ ਨਾ ਕਿ ਕਿਸ ਨੂੰ ਸੱਚ ਮੰਨੋਗੇ ਤੁਸੀਂ?
ਜੀ, ਬਿਲਕੁਲ।
ਜਿਹੜਾ ਬੰਦਾ ਅਯੁੱਧਿਆ 'ਚ ਭੰਡਾਰਾ ਲਾ ਰਿਹਾ, RSS ਦੇ ਬੰਦਿਆਂ ਦੇ ਨਾਲ ਖਲੋਤਾ ਹੈ,
ਜੀ,
ਬਹੁਤ ਵੱਡੇ ਵੱਡੇ ਲੀਡਰਾਂ ਦੇ ਨਾਲ ਸਟੇਜਾਂ ਸ਼ੇਅਰ ਕਰਦਾ ਹੈ ਤੇ ਬੜੇ ਇੱਕ ਨਾਟਕੀ ਢੰਗ ਦੇ ਨਾਲ ਫੜਿਆ ਜਾਂਦਾ।
ਬਿਲਕੁਲ।
ਹਾਲਾਂਕਿ ਮੈਂ ਤੁਹਾਨੂੰ ਇੱਕ ਹੋਰ ਵੱਡੀ ਖਬਰ ਦੇਣ ਜਾ ਰਿਹਾ, ਵੱਡੀ ਖਬਰ ਜੋ ਮੇਰੇ ਸੋਰਸਸ ਦੱਸ ਰਹੇ ਆ ਤੇ ਅੱਜ ਤੱਕ ਉਹਨਾਂ ਦੀ ਦਿੱਤੀ ਜਾਣਕਾਰੀ, ਕਿਉਂਕਿ Dera Mukhi ਨਾਲ ਜੁੜਿਆ ਫੈਸਲਾ ਜਿੱਦਣ ਆਉਣਾ ਸੀ ਅਸੀਂ 4 ਦਿਨ ਪਹਿਲਾਂ ਦੱਸਤਾ ਸੀਗਾ।
ਜੀ, ਹੂੰ ਜੀ,
ਸ਼ੁੱਕਰਵਾਰ ਅਸੀਂ ਇਸ ਵੇਲੇ ਦੱਸ ਦਿੱਤਾ ਸੀ ਕਿ Dera Mukhi ਨਾਲ ਜੁੜੀ ਬਹੁਤ ਵੱਡੀ ਖਬਰ ਆਏਗੀ।
ਹੂੰ
ਸੋਮਵਾਰ 10:30 ਵਜੇ ਉਹ ਖਬਰ ਆ ਗਈ ਸੀਗੀ।
ਉਹੀ ਖਬਰ। ਹੂੰ
ਤਾਂ ਗੱਲ ਇਹ ਆ ਕਿ ਜਿਹੜੇ ਸੋਰਸਸ ਸਾਨੂੰ ਹੁਣ ਤੱਕ ਪੁਖਤਾ ਸੂਚਨਾਵਾਂ ਦਿੰਦੇ ਰਹੇ ਆ, ਜੇ ਐਤਕੀ ਉਹ ਸੂਚਨਾ ਸਹੀ ਹੈ ਤਾਂ ਇੱਕ ਬੰਦਾ ਹੋਰ ਜਲਦੀ ਸਰੈਂਡਰ ਕਰੇਗਾ ਇਸੇ ਮਾਮਲੇ 'ਚ।
ਜੀ, ਇਸੇ ਮਾਮਲੇ 'ਚ। ਹੂੰ
ਇੱਕ ਬੰਦਾ, ਹੁਣ ਕੋਈ ਵੀ ਹੋ ਸਕਦਾ, ਇੱਕ ਬੰਦਾ ਬਹੁਤ ਜਲਦੀ ਹੋਰ ਸਰੈਂਡਰ ਕਰ ਸਕਦਾ ਹੈ।
ਜੀ,
ਤਾਂ ਕਹਿਣ ਦਾ ਮਤਲਬ ਇਹ, ਚਲੋ ਸੂਚਨਾਵਾਂ ਪੁਖਤਾ ਹੁੰਦੀਆਂ ਨੇ ਜਾਂ ਗਲਤ ਹੁੰਦੀਆਂ, ਉਹ ਤਾਂ ਬਾਅਦ ਦੀ ਗੱਲ ਆ, ਪਰ ਇੱਥੇ ਕਈ ਪ੍ਰਸ਼ਨ ਖੜੇ ਹੁੰਦੇ ਆ।
ਚਲੋ। ਜੀ ਜੀ ਜੀ,
ਰਾਮੂਵਾਲੀਆ ਦਾ ਜ਼ਿਕਰ ਆਇਆ, ਰਾਮੂਵਾਲੀਆ ਬਜ਼ੁਰਗ, ਉਹਨੂੰ ਵੀ ਵਿੱਚ ਘੜੀਸ ਲਿਆ ਜਾਂਦਾ ਹੈ। ਤਾਂ ਰਾਮੂਵਾਲੀਆ ਦਾ ਕਿਸੇ ਨੇ ਵਰਜ਼ਨ ਨਹੀਂ ਲਿਆ, ਸਭ ਤੋਂ ਵੱਡੀ ਗੱਲ ਹੈ।
ਜੀ ਬਿਲਕੁਲ।
ਜਦ ਕਿ ਰਾਮੂਵਾਲੀਆ ਦਾ ਵਰਜ਼ਨ ਲੈਣਾ ਬਣਦਾ ਸੀ ਕਿ ਭਾਈ ਤੁਹਾਡਾ ਨਾਮ ਆ ਰਿਹਾ ਤੇ ਤੁਸੀਂ ਬਿਲਕੁਲ ਤੁਸੀਂ ਸਾਬਤ ਕਰੋ ਕਿ ਤੁਸੀਂ ਸੀਗੇ ਕਿ ਨਹੀਂ, ਜਾਂ ਤੁਸੀਂ ਸਪਸ਼ਟ ਕਰੋ ਤੁਸੀਂ ਸੀਗੇ ਕਿ ਨਹੀਂ।
ਬਣਦਾ ਸੀ ਬਿਲਕੁਲ ਮੈਂਸ਼ਨ ਹੋ ਰਿਹਾ ਵਿੱਚ। ਜੀ। ਹੂੰ।
ਪਰ ਤੁਹਾਨੂੰ ਪਤਾ ਇੱਥੇ ਧੂਆ ਘੜੀਸ ਜ਼ਿਆਦਾ ਹੁੰਦੀ ਹੈ। ਸੋ ਆਹ ਕਹਾਣੀ ਆ ਹੁਣ ਤੱਕ ਦੀ Pardeep Kaler ਦੀ। ਇੱਕ ਗੱਲ ਨੂੰ ਕਹਿ ਲਓ ਕਿ ਪੁਖਤਾ ਰੂਪ ਚ ਆਪਾਂ ਕਹੀਏ ਤਾਂ ਇੱਕ ਗੱਲ ਨੂੰ ਝੂਠਿਆਂ ਕਰਾਰ ਦਿੱਤਾ ਹੈ ਰਾਮੂਵਾਲੀਆ, ਉਹ ਰਾਮੂਵਾਲੀਆ ਜਿਹੜੇ ਅੱਜ ਦੀ ਘੜੀ ਸੁਖਬੀਰ ਸਿੰਘ ਬਾਦਲ ਦੇ ਉਲਟ ਖਲੋਤੇ ਆ, ਦੱਬ ਕੇ ਉਲਟ ਖਲੋਤੇ।
ਜੀ। ਹੂੰ।